ਸਤ ਸ੍ਰੀ ਅਕਾਲ ਜੀ ਸਵਾਗਤ ਹੈ ਤੁਹਾਡਾ ਸਾਡੇ ਨਵੇਂ ਬਲੌਗ ਦੇ ਵਿੱਚ ਅਸੀਂ ਠੀਕ ਠਾਕ ਹਾਂ ਉਮੀਦ ਕਰਦਾ ਤੁਸੀਂ ਵੀ ਠੀਕ ਠਾਕ ਹੋਵਾਂਗੇ ਤੇ ਪਰਮਾਤਮਾ ਸਭ ਨੂੰ ਠੀਕ ਠਾਕ ਹੀ ਰੱਖੇ ਜੀ ਤੇ ਅੱਜ ਹੈਗਾ ਮੇਰੇ ਬੇਟੇ ਦਾ ਜਨਮ ਦਿਨ ਹੈ ਨਾ ਤੇ ਮੈਂ ਤਾਂ ਆਈ ਹੋਈਆਂ ਪਿੰਡ ਆਈ ਹੋਈਆਂ ਕੱਲ ਦੀ ਦੇਖੋ ਸੀ ਇੱਥੇ ਤਾਂ ਠੀਕ ਜਿਹੀ ਸੀ ਕੰਮ ਸਿਰ ਥੋੜੇ ਜਿਹਾ ਮੈਂ ਪਿੰਡ ਦੇ ਵਿੱਚ ਤਾਂ ਕਰਕੇ ਮੈਨੂੰ ਜਾ ਨਹੀਂ ਹੋਇਆ ਅੱਜ ਤੇ ਅੱਜ ਬੱਚਿਆ ਮੇਰੇ ਭਾਂਜੇ ਆ ਤੇ ਆ ਮੇਰੇ ਦੋ ਭਾਂਜੇ ਆ ਪਰ ਆਲਾ ਹੈਗਾ ਮੰਦਿਰ ਇਹਨਾਂ ਰਮਾਨ ਆ ਇਹਨਾਂ ਪ੍ਰਿੰਕ ਆ ਨਾਮ ਠੀਕ ਹੈ ਤੇ ਇਹ ਮੰਗਦੇ ਨੇ ਹੁਣ ਪਾਰਟੀ ਜਾਂ ਹੁੰਦੈਂਦੀ ਵੀ ਮਾਇਆ ਭੈ ਜੀ ਭਾਈ ਤੇ ਜਾਂ ਹੁੰਦੈਂਦੀ ਪਾਰਟੀ ਲੈਣੀ ਆ ਸੀ ਤੇ ਇਹਦੇ ਵਾਸਤੇ ਜੀ ਸਮਾਨ ਲੈ ਜਾਂਦਾ ਪੰਜ ਕਿਨੇ ਕਿੱਲਾਂ ਨਹੀਂ ਦੱਸੋ ਆਹ ਦੇਖੋ ਕਿੰਨੇ ਹੱਥ ਖੜੇ ਕੀਤੇ ਆਪੀ ਗਿਫਟ ਕੀ ਕੀ ਦੇਣਾ ਦੱਸੋ ਗਿਫਟ ਕੀ ਕੀ ਦੇਣਾ ਦੱਸੋ ਗਿਫਟ ਕੀ ਕੀ ਦੇਣਾ ਦੱਸੋ ਕੈਪਟਲ ਗੱਲ ਚੱਪ ਹੋ ਗਈ ਤੇ ਇਹਨਾਂ ਵਜ੍ਹਾ ਨਾਲ ਪਾਰਟੀ ਆਪਾਂ ਕਰਨੀ ਮੰਮੀ ਸਾਡੇ ਗਏ ਆ ਜਲੰਧਰ ਨੂੰ ਆਉਂਦੇ ਪਏ ਆ ਤੇ ਆਉਂਦੇ ਆ ਤਾਂ ਫੇ ਪਾਰਟੀ ਕਰਦੇ ਆ ਸਾਡੀ ਵੀਡੀਓ ਨੂੰ ਲਾਈਕ ਮੈਂਟ ਜਰੂਰ ਕਰਿਆ ਕਰੋ ਚੈਨਲ ਸਬਸਕ੍ਰਾਈਬ ਕਰ ਲਿਆ ਕਰੋ ਤੇ ਸਾਡੀ ਬੜੀਆਂ ਫੁੱਲ ਦੇਖਿਆ ਕਰੋ ਠੀਕ ਨੇ ਸਕੇਪ ਨਾ ਕਰਿਆ ਕਰੋ ਸਾਡੀ ਵੀਡੀਓ ਤੇ ਸਾਜ ਨਾਲ ਸਾਡੀ ਬੜਾ ਤੋਂ ਬਸਪੋਰਟ ਕਰੋ ਲਾਈਕ ਲਾਈਕ ਕਰੋ ਚਲੋ ਹੁਣ ਦੱਸੋ ਕੀ ਕਰੀਏ ਇਸ ਦਾ ਰਿਕਰ ਕਾਲ ਆ ਮੇਰੇ ਮਿੰਟ ਮਿੰਟ ਦੇ ਵੀਡੀਓ ਕੱਲ ਚੱਲਦੀ ਰਹੀ ਬੇਟੇ ਦੀ ਆ ਜਿਹੜੇ ਘਰੋਂ ਦੇ ਨੇ ਆ ਸਾਗਰ ਹੈਪੀ ਬਰਥਡੇ ਹੈਪੀ ਬਰਥਡੇ ਸਾਗਰ ਅੱਜ ਵੀ ਬਰਥਡੇ ਸਾਗਰ ਹੈਪੀ ਬਰਥਡੇ ਤੁਹਾਨੂੰ ਤੁਹਾਨੂੰ ਹੈਪੀ ਬਰਥਡੇ ਆ ਲੈ ਖਾ ਲੈ ਕੀ ਖਾਣਾ ਹੈ ਹੈਪੀ ਬਰਥਡੇ ਤੁਹਾਨੂੰ ਆ ਦੇਖੋ ਹੈਪੀ ਬਰਥਡੇ ਤੇ ਚਲੇ ਗਿਆ ਹੈ ਪੇਰਟਡੇ ਹੈਪੀ ਬਰਥਡੇ ਹੈਪੀ ਬਰਥਡੇ ਵੇ ਆਜ ਕੱਢ ਕੇ ਸਾਕਾ ਤੈਨੂੰ ਬਹੁਤ ਬਹੁਤ ਮੁਬਾਰਕਾਂ ਹਾਂ ਨਗਰ ਨੇ ਕੀ ਕਹਾਂਦਾ ਲੱਗਦਾ ਕੋਈ ਕਹਾਂਦਾ ਲੱਗਦਾ ਹੂੰ ਬੋਣਾ ਜਟਦਾ ਕੀ ਕਹਾਂਦਾ ਸਾਕਾ ਸਾਕਾ ਕੀ ਖਾਣਾ ਸਾਕਾ ਕਿਤੇ ਜਾ ਤੂੰ ਚਾਹ ਬੋਲਦੇ ਬਾਰੇ ਚਾਹ ਪੀਂਦਾ ਅੱਛਾ ਮੈਂ ਤਾਂ ਸਾਕਾ ਤੈਨੂੰ ਕਿਹਾ ਸੀ ਬੈਠੀ ਆ ਜਾ ਕੱਢ ਕੇ ਨਾ ਕੱਢੀ ਕਰ ਲਈ ਤੇ ਨਾ ਮਾਂ ਬੈਠੇ ਕੱਢ ਲੈ ਜਿੱਥੇ ਬੈਠੇ ਉਹ ਤਾਂ ਡੀਜ਼ਲ ਆਇਆ ਵਾ ਇੰਦਾ ਕਰੀ ਦੋ ਦੋ ਘੰਟੇ ਤਾਂ ਕੱਢ ਲਈ ਵੀਡੀਓ ਆਪਣੀ ਬਣਾ ਕੇ ਮੈਂ ਨਾ ਟੋਕਿੰਗ ਭਣਨ ਲੱਗ ਗਿਆ ਉੱਥੇ ਉੱਥੇ ਬੈਠ ਮਨਵੀਰ ਮਨਵੀਰ ਓਏ ਹੌਣ ਲੱਗ ਮਾਰਾ ਉਹ ਦੇਖਿਓ ਐਵੇਂ ਦਾ ਕਿਹਦਾ ਕੱਲਾ ਹੋਂ ਤੋਂ ਮੈਂ ਤਾਂ ਲੱਗਦਾ ਥੈਂਕ ਯੂ ਸਾਰੇ ਆ ਗਏ ਤੇ ਮੈਂ ਤਾਂ ਆ ਜਾ ਕਰ ਤੁਹਾਨੂੰ ਕਹਿੰਦੀ ਹੁੰਦੀ ਐ ਸਕੂਲ ਦਾ ਹੋ ਗਿਆ ਇਦਾਂ ਹਾਂ ਸਕੂਲ ਨਹੀਂ ਆਇਆ ਤੇ ਯਾ ਇਹ ਕੱਲਾ ਤਾਂ ਕਰਕੇ ਆ ਚਲੋ ਕਾਕਾ ਸਾਹਿਬ ਨੇ ਮੈਨੂੰ ਵਿਸ਼ਕੋ ਜੀ ਮਾਰੋ ਨਾਮ ਦੇ ਨੰਬਰ ਕਰੇ ਤੇ ਬਾਰਾ ਨੰਬਰ ਬਣਾ ਦੇ ਬਕੇ ਦੇਖੇ ਸੀ ਭਾ ਨੂੰ ਕ ਹੈਪੀ ਬਰਥਡੇ ਬਰਥਡੇ ਅੱਜ ਹੈਪੀ ਬਰਥਡੇ ਮਨਾਉਣ ਲੱਗੇ ਆ ਅਸੀਂ ਕੋਲ ਨੂੰ ਮਨਵੀ ਰਾਜਾ

ਹੈਪੀ ਬਰਥਡੇ ਤੁਮ ਸਾਰੇ ਜਿੰਨੇ ਬੋਲੋਗੇ ਹੈਪੀ ਬਰਥਡੇ ਬੋਲੋ ਵੀ ਚਲੋ ਬਰਥਡੇ ਟੂ ਯੂ ਬਰਥਡੇ ਟੂ ਯੂ ਹੈਪੀ ਬਰਥਡੇ ਟੂ ਯੂ ਬਰਥਡੇ ਟੂ ਯੂ ਹੈਪੀ ਬਰਥਡੇ ਟੂ ਯੂ ਮਾਸੀ ਨੂੰ ਯਾਰ ਉਹ ਦੁਬਾਰਾ ਜਾ। ਯਾਦ ਕਰ ਕੈਸ ਮੈਂ ਕਾ ਆ ਜਾਦਾ। ਹਾਂ। ਹਲਕੇ ਤੇ ਕੱਟ ਉਹ ਮਰੇ ਇੱਕ ਟੋਪ। ਚਲੋ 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 ਉਧਰ ਉਧਰ ਜਾ। ਉਧਰ ਧਿਆਈ ਦਿੱਤਾ। ਉਧਰ ਚਲੋ। ਇਧਰ ਇਧਰ ਕੈਸ ਨੂੰ ਦੇ ਕੇ ਉਧਰ ਕੱਥਾ ਜਾ ਤੇ। ਟੋਪ ਰੱਟੋ। ਚਲੋ। ਤੇਨੇ ਚਲਦੇ ਲੈ ਲੋ। ਤੇਨੇ ਚਲਦੇ ਦੇ ਦੇ ਬੜੀ ਹੈ। ਕੋਈ ਛੁਰੀ ਨਹੀਂ ਦੇਣੀ ਨਾ। ਚਲੋ। ਇਹਦਾ ਮੋਟੂ ਕਰਨਾ ਨਹੀਂ ਆਇਆ ਕੋਈ। ਸાગਰ ਸਾਗਰ ਦਾ ਸੰਦੋਰੀ ਹੈ ਬਰਥਡੇ ਟੂ ਯੂ ਬਰਥਡੇ ਟੂ ਯੂ ਬਰਥਡੇ ਟੂ ਯੂ ਸਾਗਰ ਬਰਥਡੇ ਟੂ ਯੂ ਸਾਗਰ ਸਾਗਰ ਨੂੰ ਬਹੁਤ ਬਹੁਤ ਮੁਬਾਰਕਾਂ ਆ ਪਾਰਟੀ ਚੱਲ ਰਹੀ ਪਈ ਜੀ ਸਾਗਰ ਜਨਮ ਦਿਨ ਦੀ ਜੇ ਜੇ ਨੀ ਖਾਣਾ ਆ ਤੋ ਆ ਜੋ ਅਸਾਡੀ ਸਾਂਗੁ